ਫਤਿਹਗੜ੍ਹ ਸ਼ਹੀਦੀ ਜੋੜ ਮੇਲਾ ਦੇ ਮੱਦੇਨਜ਼ਰ ਅੱਜ ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਨੇ ਫਤਿਹਗੜ੍ਹ ਸਾਹਿਬ ਦੇ ਸੇਵਾ ਕੇਂਦਰ ਵਿੱਚ ਅਚਨਚੇਤ ਚੈਕਿੰਗ ਕੀਤੀ, ਜਿੱਥੇ ਉਹਨਾਂ ਦੇ ਨਾਲ ਐਸਐਸਪੀ ਮੈਡਮ ਵੀ ਮੌਜੂਦ ਸਨ। ਤੁਸੀਂ ਵੀ ਸੁਣੋ ਮੀਡੀਆ ਨਾਲ ਗੱਲਬਾਤ ਕਰਦੇ ਕੀ ਕੁਝ ਕਿਹਾ ਭਗਵੰਤ ਮਾਨ ਨੇ।
ਤੇ ਐਸਐਸਪੀ ਸਾਹਿਬਾ ਨੇ ਦੱਸਿਆ ਕਿ ਇੱਥੇ ਪਾਸਪੋਰਟ ਦੀ ਗੁੰਮਸ਼ੁਦਗੀ ਜਾਂ ਕਿਸੇ ਦੇ ਕਾਗਜ਼ ਗੁੰਮ ਗਏ ਜਾਂ ਕੋਈ ਵਿਦੇਸ਼ ਦੇ ਵਿੱਚ ਜ਼ਿਆਦਾ ਦੇਰ ਰਹਿਣਾ ਚਾਹੁੰਦਾ, ਉਹਦੀ ਇੱਥੋਂ ਇਜਾਜ਼ਤ ਦਾ ਜਿਸ ਤਰ੍ਹਾਂ ਲਿਖਿਆ ਹੋਇਆ ਸਾਰਾ। ਸੋ ਜਦੋਂ ਸਭਾ ਹੋਊ, ਸ਼ੋਕ ਸਭਾ ਜਿਹੜੀ ਹੈ, ਉਹਨਾਂ ਦਿਨਾਂ ਦੇ ਵਿੱਚ ਇਹ ਸਾਂਝ ਕੇਂਦਰਾਂ ਨੂੰ ਅਸੀਂ ਗਿਣਤੀ ਵਧਾ ਦਿੰਦੇ ਹੁੰਦੇ। ਪਿਛਲੀ ਵਾਰ ਅਸੀਂ ਪੰਜ ਕਰਤੀ ਸੀ ਜਗ੍ਹਾ ਜਗ੍ਹਾ ਤੇ। ਕੋਈ ਫਰਜ਼ ਕਰ ਲਓ ਕੋਈ ਬੱਚਾ ਮਾਂ ਪਿਓ ਤੋਂ ਵਿਛੜ ਗਿਆ ਜਾਂ ਕੋਈ ਪਰਿਵਾਰ ਦਾ ਜੀ ਕੋਈ ਵਿਛੜ ਗਿਆ ਜਾਂ ਕਿਸੇ ਦਾ ਮੋਬਾਈਲ ਚੋਰੀ ਹੋ ਗਿਆ ਜਾਂ ਕੋਈ ਕਾਗਜ਼ਾਤ ਚੋਰੀ ਹੋ ਗਏ ਕਿਤੇ, ਜਿਵੇਂ ਘਟਨਾਵਾਂ ਹੁੰਦੀਆਂ, ਸੋ ਉਹਦੇ ਲਈ ਅਸੀਂ ਪੰਜ ਤੋਂ ਵੀ ਇਸ ਵਾਰ ਵਧਾਵਾਂਗੇ ਤਾਂ ਕਿ ਜਿੱਥੇ ਉਹ ਜਿਹੜੀ ਕੋਈ ਇਸ ਤਰ੍ਹਾਂ ਦੀ ਘਟਨਾ ਹੋਈ, ਉਹਦੇ ਨਾਲ ਹੀ ਤੁਹਾਨੂੰ ਕਿਤੇ ਨਾ ਕਿਤੇ ਪੁਲਿਸ ਦੀ ਸਹਾਇਤਾ ਮਿਲੇ ਤਾਂ ਕਿ ਤੁਸੀਂ ਬਕਾਇਦਾ ਲਿਖਾ ਸਕੋ ਉਸ ਨੂੰ।
ਸਰ, ਥੋੜਾ ਜਿਹਾ ਨੀਚੇ ਕਰ ਲਓ ਲੋਗੋ।
ਤੇ ਨਾਲ ਨਾਲ ਪਾਰਕਿੰਗ ਜਿਹੜੇ ਜਿਹੜੇ ਇਲਾਕਿਆਂ ਚੋਂ, ਜਿਹੜੇ ਜਿਹੜੇ ਜ਼ਿਲ੍ਹਿਆਂ ਚੋਂ ਬਹੁਤ ਭਾਰੀ ਗਿਣਤੀ ਦੇ ਵਿੱਚ ਜਿਹੜੇ ਟਰਾਲੀਆਂ ਤੇ ਲੋਕ ਆਉਂਦੇ ਆ, ਟਰੱਕਾਂ ਤੇ ਲੋਕ ਆਉਂਦੇ ਆ, ਉਹਨਾਂ ਦੀ ਪਾਰਕਿੰਗ ਵੀ ਉਸੇ ਹਿਸਾਬ ਨਾਲ ਹੋਵੇ ਕਿ ਉਹ ਕੋਈ ਇਸ ਤਰ੍ਹਾਂ ਦਾ ਨਾ ਹੋਵੇ ਕਿ ਜਿਹੜੇ ਪਟਿਆਲੇ ਵੱਲੋਂ ਆਏ ਨੇ ਉਹ ਇੱਧਰਲੇ ਪਾਸੇ ਫਿਰਦੇ ਨੇ, ਜਿਹੜੇ ਇੱਧਰੋਂ ਆਏ ਨੇ ਉਹ ਉੱਧਰ ਫਿਰਦੇ। ਸੋ ਉਹ ਵੀ ਬਕਾਇਦਾ ਤੌਰ ਤੇ ਇੱਕ ਲੜੀਵਾਰ ਜਿਹੜੇ ਜ਼ਿਲ੍ਹਿਆਂ ਦੇ ਨਾਮ ਲਿਖ ਕੇ ਜਗ੍ਹਾ ਜਗ੍ਹਾ ਦੱਸਿਆ ਜਾਊਗਾ ਕਿ ਇਹਨਾਂ ਜ਼ਿਲ੍ਹਿਆਂ ਦੀ ਪਾਰਕਿੰਗ ਜਿਹੜੀ ਆ ਉਹ ਇੱਥੇ ਹੋਊਗੀ। ਸੋ ਬਾਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਵੱਲੋਂ ਜੋ ਵੀ ਅਲਾਟਮੈਂਟ ਕੀਤੀ ਜਾਂਦੀ ਹੈ ਲੰਗਰ ਦੀ ਜਾਂ ਜੋ ਵੀ ਉਹਨਾਂ ਦੇ ਅਧਿਕਾਰ ਖੇਤਰ 'ਚ ਹੈ, ਉਹਦੇ ਵਿੱਚ ਅਸੀਂ ਕੋਈ ਹਸਤਕਸ਼ੇਪ, ਇੰਟਰਫੇਰੈਂਸ ਨਹੀਂ ਕਰਨੀ, ਬਲਕਿ ਅਸੀਂ ਸਹਾਇਤਾ ਕਰਾਂਗੇ ਜੋ ਵੀ ਉਹਨਾਂ ਨੂੰ ਚਾਹੀਦੀ ਹੋਊਗੀ, ਤਾਂ ਕਿ ਕਿਸੇ ਦਾ ਕੋਈ ਜਗ੍ਹਾ ਪਿੱਛੇ, ਲੰਗਰ ਪਿੱਛੇ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਝਗੜਾ ਨਾ ਹੋਵੇ। ਸੋ ਸਾਰੇ ਆਪਣੀ ਸ਼ਰਧਾ ਦੇ ਫੁੱਲ ਜਿਹੜੇ ਨੇ ਭੇਂਟ ਕਰਨਾ ਚਾਹੁੰਦੇ, ਹਰ ਇੱਕ ਨੂੰ ਹੱਕ ਹੈ ਔਰ ਬਿਨਾਂ ਕਿਸੇ ਜ਼ਿਆਦਾ ਇੰਟਰਫੇਰੈਂਸ ਦੇ ਜਾਂ ਬਿਨਾਂ ਕਿਸੇ ਝਗੜੇ ਦੇ, ਲੜਾਈ ਦੇ ਜਾਂ ਕੋਈ ਅਣਸੁਖਾਵੀਆਂ ਘਟਨਾਵਾਂ ਦੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਜੋੜ ਮੇਲ ਹੈ ਉਹ।
ਕੋਈ ਸਪੈਸ਼ਲ ਗ੍ਰਾਂਟ ਵੀ ਜਾਰੀ ਕੀਤੀ ਗਈ ਹੈ ਇਹਦੇ ਵਾਸਤੇ ਤੁਹਾਡੇ ਵੱਲੋਂ?
ਮਾਨ ਸਾਹਿਬ ਇੱਕ
ਹਾਂਜੀ, ਪੁਲਿਸ ਵਾਸਤੇ ਖਾਸ ਤੌਰ ਤੇ ਹੈ, ਕਿਉਂਕਿ ਪੰਜਾਬ ਸਰਕਾਰ ਵੱਲੋਂ ਪਹਿਲਾਂ ਹੀ ਇਹ ਅਨਾਉਂਸਮੈਂਟ ਕਰ ਦਿੱਤੀ ਗਈ ਹੈ। ਮੈਂ ਵਿਧਾਨ ਸਭਾ ਦੇ ਵਿੱਚ ਵੀ ਬੋਲਿਆ ਸੀ ਕਿ ਵੀਹ ਦਸੰਬਰ ਤੋਂ ਤੀਹ ਦਸੰਬਰ ਤੱਕ ਪੰਜਾਬ ਸਰਕਾਰ ਵੱਲੋਂ ਕੋਈ ਵੀ ਸਰਕਾਰੀ ਜਿਹੜਾ ਫੰਕਸ਼ਨ ਇਸ ਤਰ੍ਹਾਂ ਦਾ ਨਹੀਂ ਹੋਊਗਾ ਜਿੱਥੇ ਕੋਈ ਜਸ਼ਨ ਮਨਾਏ ਜਾਣ ਜਾਂ ਖੁਸ਼ੀ ਦਾ ਫੰਕਸ਼ਨ ਹੋਵੇ, ਕਿਉਂਕਿ ਕਿਉਂਕਿ ਉਹ ਦਸ ਦਿਨ ਜਿਹੜੇ ਨੇ ਉਹ ਸਾਡੇ ਬਜ਼ੁਰਗ ਜਿਹੜੇ ਨੇ ਉਹਨੂੰ ਉਹਨਾਂ ਨੂੰ ਉਹ ਵੀ ਉਹਨੂੰ ਸ਼ੋਕ ਦੇ ਤੌਰ ਤੇ ਮਨਾਉਂਦੇ ਸੀ।
ਮਾਨ ਸਾਹਿਬ, ਇੱਕ ਸੜਕਾਂ ਦੀ ਗੱਲ ਕਰੀਏ।
ਸਾਡੇ ਬਜ਼ੁਰਗ ਜਿਹੜੇ ਸੀ ਉਹ ਪੂਰਾ ਇੱਕ ਹਫਤਾ ਇੱਕੀ ਦਸੰਬਰ ਤੋਂ ਅਠਾਈ ਦਸੰਬਰ ਤੱਕ ਮੈਂ ਇਸ ਗੱਲ ਦਾ ਚਸ਼ਮਦੀਦ ਗਵਾਹ, ਮੇਰੇ ਦਾਦਾ, ਮੇਰੇ ਦਾਦੀ ਜੀ ਚਟਾਈ ਵਿਛਾ ਕੇ ਥੱਲੇ ਸੌਂਦੇ ਸੀ, ਮੰਜਿਆਂ ਤੇ ਨਹੀਂ ਸੌਂਦੇ, ਕਿਉਂਕਿ ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਗੁਰੂ ਸਾਹਿਬ ਦਾ ਪੂਰਾ ਪਰਿਵਾਰ ਜਿਹੜਾ ਉਹ ਸ਼ਹੀਦ ਹੋਇਆ ਸੀ।
ਮਾਨ ਸਾਹਿਬ,
ਸੋ ਇਸ ਕਰਕੇ ਪੁਲਿਸ ਵੀ ਭਾਰੀ ਮਾਤਰਾ 'ਚ ਅਸੀਂ ਇੱਥੇ ਪ੍ਰੋਵਾਈਡ ਕਰਾਵਾਂਗੇ ਤੇ ਤਾਂ ਕਿ ਕੋਈ ਇਸ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ।
ਮਾ
ਔਰ ਮੈਂ ਤੁਹਾਡੇ ਜ਼ਰੀਏ ਅੱਜ ਹੀ ਮੈਂ ਜਿੰਨੇ ਵੀ ਸ਼ਰਧਾਲੂ ਆਉਣਗੇ ਉਹਨਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਕੋਈ ਕਿਸੇ ਕਿਸਮ ਦਾ ਕੋਈ ਤੁਹਾਨੂੰ ਦਿੱਕਤ ਆਉਂਦੀ ਹੈ ਤਾਂ ਤੁਸੀਂ ਤੁਹਾਡੇ ਨਾਲ ਦਾ ਕੋਈ ਨਾ ਕੋਈ ਬੂਥ ਤੁਹਾਨੂੰ ਪੁਲਿਸ ਦਾ ਜਾਂ ਵਲੰਟੀਅਰਾਂ ਦਾ ਜਾਂ ਮਿਲ ਜੂਗਾ, ਜਾਂ ਗੁਰਦੁਆਰਾ ਸਾਹਿਬ ਵੱਲੋਂ ਕੋਈ ਨਾ ਕੋਈ ਹੈਲਪ ਸੈਂਟਰ ਬਣਾਏ ਜਾਣਗੇ, ਉੱਥੇ ਲਿਖਾਓ। ਤੇ ਨੰਬਰ ਦੋ ਤੇ ਇਹ ਸ਼ੋਕ ਸਭਾ ਹੈ, ਇਹ ਜੋੜ ਮੇਲ ਹੈ।
ਲੋਗੋ ਆ ਰਿਹਾ, ਲੋਗੋ ਆ ਰਿਹਾ ਨਾ ਤੁਹਾਡਾ।
ਜੋੜ ਮੇਲ ਸਿਰ ਜੋੜ ਕੇ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਦੀ ਔਰ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਨੂੰ ਪ੍ਰਣਾਮ ਕਰਨਾ। ਇਹ ਇਹਨੂੰ ਇੱਕ ਕੋਈ ਮੇਲਾ ਜਾਂ ਇਹਨੂੰ ਕੋਈ ਡੀਜੇ ਲਾ ਕੇ ਆਉਂਦੇ ਆ ਜਾਂ ਕੋਈ ਜਲੇਬੀਆਂ ਦੇ ਲੰਗਰਾਂ ਵਾਲਾ ਨਹੀਂ ਹੈਗਾ। ਇਹ ਇੱਕ ਸ਼ੋਕ ਸਭਾ ਹੈ, ਉਹਨੂੰ ਉਸੇ ਤਰੀਕੇ ਨਾਲ ਆਪਾਂ ਜਿਹੜਾ ਮਨਾਈਏ ਜਿਵੇਂ ਸਾਡੇ ਬਜ਼ੁਰਗਾਂ ਨੇ।
ਮਾਨ ਸਾਹਿਬ, ਇੱਕ ਸੜਕਾਂ ਦੀ ਗੱਲ ਤੁਸੀਂ ਲਾਸਟ ਟਾਈਮ ਕਹੀ ਗਈ ਸੀ, ਸੜਕਾਂ ਜਿਹੜੀਆਂ ਵਧੀਆ ਬਣਾਈ ਜਾਣਗੀਆਂ, ਪਰ ਅੱਜ ਕੱਲ੍ਹ ਤਾਂ ਇਹਦੇ ਹਾਲਾਤ ਬੜੇ ਬੁਰੇ ਨੇ ਸੜਕਾਂ ਦੇ।
ਰੀਸੈਂਟਲੀ ਹੜ੍ਹ ਵੀ ਆਏ ਨੇ, ਉਹਨਾਂ ਨਾਲ ਵੀ ਬਹੁਤ ਸਾਰੀਆਂ ਸੜਕਾਂ ਜਿਹੜੀਆਂ ਟੁੱਟੀਆਂ ਨੇ, ਪਰ ਸਾਡੇ ਵੱਲੋਂ ਪੀਡਬਲਯੂਡੀ ਨੂੰ ਤੇ ਨਾਲ ਨਾਲ ਲੋਕਲ ਪ੍ਰਸ਼ਾਸਨ ਨੂੰ ਵੀ ਇਹ, ਡਿਪਟੀ ਕਮਿਸ਼ਨਰ ਨੂੰ ਵੀ ਇਹ ਕਿਹਾ ਗਿਆ, ਜਿੱਥੇ ਜਿੱਥੇ ਇਮੀਡੀਏਟਲੀ ਸੜਕ ਦੀ ਰਿਪੇਅਰ ਕਰਨੀ ਹੈ, ਜੇ ਪਾਣੀ ਨੇ ਵੀਹ ਫੁੱਟ ਤੋੜੀ ਹੈ ਤਾਂ ਉੱਥੇ ਚਾਲੀ ਫੁੱਟ ਦੇ ਸਾਈਫਨ ਪਾ ਕੇ ਉਹਨੂੰ ਬਣਾਓ ਤਾਂ ਕਿ ਫਿਊਚਰ ਦੇ ਵਿੱਚ ਵੀ ਕੋਈ ਇੱਦਾਂ ਦੀ ਦਿੱਕਤ ਨਾ ਆਵੇ।
ਸੀਐਮ ਸੀਐਮ ਸਾਹਿਬ, ਅਠਾਈ ਤਰੀਕ ਦੀ ਕੋਈ ਛੁੱਟੀ ਕੀਤੀ ਆ?
ਹਾਂਜੀ, ਉਹ ਤਾਂ
ਹਾਂਜੀ।
ਸਰਕਾਰੀ ਛੁੱਟੀ।
ਜੀ ਜੋ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਬੱਚਿਆਂ ਨੂੰ, ਅੱਗੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਤੇ ਇੱਕ ਐਸੀ ਲਾ ਮਿਸਾਲ ਕੁਰਬਾਨੀ ਬਾਰੇ ਦੱਸੀਏ ਜਿਹਦੀ ਦੁਨੀਆ ਦੇ ਵਿੱਚ ਕੋਈ ਮਿਸਾਲ ਨਹੀਂ ਮਿਲਦੀ। ਇਹ ਪੰਜ ਸਾਲ ਤੇ ਸੱਤ ਸਾਲ ਦੇ ਬੱਚਿਆਂ ਦੀ ਜਿਹੜੀ ਜਿਸ ਜ਼ਾਲਮਾਨਾ ਤਰੀਕੇ ਨਾਲ ਉਹਨਾਂ ਨੂੰ ਸ਼ਹੀਦੀ ਹੋਈ ਹੈ, ਸੋ ਇਹ ਇਹ ਜਾਣਨਾ ਜ਼ਰੂਰੀ ਹੈ ਤਾਂ ਕਿ ਲੋਕ ਜ਼ਿਆਦਾ ਤੋਂ ਜ਼ਿਆਦਾ ਸ਼ਰਧਾਂਜਲੀ ਦੇ ਸਕਣ।
ਇੱਕ ਸਭ ਤੋਂ ਬੜੀ ਦਿੱਕਤ ਇੱਕ ਸਭ ਤੋਂ ਬੜੀ ਇੱਕ ਦਿੱਕਤ ਆਉਂਦੀ ਹੈ ਜੀ ਇੱਥੇ ਸੁਵਿਧਾ, ਇੱਥੇ ਸਾਂਝ ਕੇਂਦਰ ਦੇ ਵਿੱਚ ਆਉਂਦੇ ਆ, ਬੰਦੇ ਤੋਂ ਆਧਾਰ ਕਾਰਡ ਵਗੈਰਾ ਮੰਗਿਆ ਜਾਂਦਾ, ਲੇਕਿਨ ਉਹਦਾ ਤਾਂ ਲਾਸ ਹੋਇਆ ਹੁੰਦਾ, ਇਸ ਕਰਕੇ ਕਈ ਵਾਰ ਐਫ ਆਈ ਆਰ ਵੀ ਨਹੀਂ ਲਿਖੀ ਜਾਂਦੀ।
ਇੱਕ ਸੀਐਮ ਸਾਹਿਬ
ਕੋਈ ਆਧਾਰ ਕਾਰਡ ਜਾਂ ਕੋਈ ਆਈਡੀ ਤਾਂ ਕੋਈ ਵੋਟਰ ਆਈਡੀ ਜਾਂ ਕੋਈ ਗਵਰਨਮੈਂਟ ਵੱਲੋਂ ਅਪਰੂਵਡ ਜਿਹੜੀ ਹੈ ਉਹ ਤਾਂ ਜ਼ਰੂਰੀ ਹੈ ਕਿ ਕੋਈ ਨਾ ਕੋਈ ਆਈਡੀ ਵਗੈਰਾ।
ਜੇ ਬੰਦੇ ਦਾ ਲਾਸ ਹੀ ਹੋ ਜੇ ਜੇ।
ਜੇ ਆਧਾਰ ਕਾਰਡ ਬਣਾਉਣ ਵਾਸਤੇ ਵੀ ਇੱਥੇ ਅਸੀਂ ਹੁਣ ਸਰਵਿਸ ਸ਼ੁਰੂ ਕਰ ਰਹੇ ਹਾਂ, ਦਸ ਤਰੀਕ ਤੋਂ ਅਸੀਂ ਸ਼ੁਰੂ ਕਰ ਦਿਆਂਗੇ, ਜਿਹੜਾ ਉਹਦਾ ਨਾਮ ਹੈਗਾ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ। ਜਦੋਂ ਅਸੀਂ ਵੋਟਾਂ ਵੇਲੇ ਵੋਟਾਂ ਮੰਗਣ ਜਾਂਦੇ ਹਾਂ ਤਾਂ ਫਿਰ ਵੋਟਾਂ ਤੋਂ ਬਾਅਦ ਸਰਕਾਰ ਬਣਨ ਤੋਂ ਬਾਅਦ ਲੋਕਾਂ ਨੂੰ ਸਰਕਾਰ ਦੇ ਦਫ਼ਤਰਾਂ ਦੇ ਧੱਕੇ ਨਾ ਖਾਣੇ ਪੈਣ, ਸਰਕਾਰ ਫਿਰ ਲੋਕਾਂ ਕੋਲੇ ਜਾਵੇ।
ਆ ਮਾਈਕ ਹੇਠਾਂ ਕਰੋ।
ਜਿਵੇਂ ਵੋਟਾਂ ਮੰਗਣ ਜਾਂਦੇ ਹਾਂ ਤਾਂ ਉਹਦੇ 'ਚ ਬਿਆਲੀ ਇਹੋ ਜਿਹੇ ਸਰਵਿਸਿਜ਼ ਨੇ ਜਿਹਦੇ ਵਿੱਚ ਤੁਸੀਂ ਇੱਕ ਫੋਨ ਨੰਬਰ ਜਾਰੀ ਕਰ ਦਿੱਤਾ ਹੈ, ਇੱਕ ਜ਼ੀਰੋ ਸੱਤ ਛੇ ਲਾਂਚ ਹੋ ਜਾਊਗਾ ਉਸ ਦਿਨ, ਤੇ ਉਹਦੇ ਤੇ ਫੋਨ ਕਰਕੇ ਤੁਸੀਂ ਪ੍ਰਮਾਣ ਪੱਤਰ ਬਣਾਉਣਾ ਹੈ ਜਾਂ ਕੋਈ ਸਰਟੀਫਿਕੇਟ ਲੈਣਾ ਹੈ ਜਾਂ ਕੋਈ ਅਪਾਇੰਟਮੈਂਟ ਲੈਣੀ ਹੈ ਕਿ ਰਜਿਸਟਰੀ ਕਰਾਉਣੀ ਹੈ ਜੀ, ਸਾਨੂੰ ਤਹਿਸੀਲਦਾਰ ਤੋਂ ਟਾਈਮ ਲੈ ਕੇ ਦੇ ਦਿਓ, ਕਿੰਨੇ ਵਜੇ ਕਿਹੜੇ ਦਿਨ ਆਈਏ। ਇਹ ਸਾਰੀਆਂ ਸਰਵਿਸਿਜ਼ ਤੁਹਾਨੂੰ ਤੁਹਾਡੇ ਗੇਟ ਤੇ ਮਿਲਣਗੀਆਂ, ਡੋਰ ਤੇ ਮਿਲਣਗੀਆਂ। ਔਰ ਦਿੱਲੀ ਦੇ ਵਿੱਚ ਇਹ ਸਫਲ ਤਜਰਬਾ ਅਰਵਿੰਦ ਕੇਜਰੀਵਾਲ ਸਰਕਾਰ ਕਰ ਚੁੱਕੀ ਹੈ, ਸੋ ਅਸੀਂ ਇੱਥੇ ਵੀ ਸ਼ੁਰੂ ਕਰਾਂਗੇ।
ਇੱਕ ਮਾਨ ਸਾਹਿਬ, ਕੇਬਲਾਂ ਤੇ ਕੇਬਲਾਂ ਦੇ ਕਬਜ਼ੇ ਨੂੰ ਲੈ ਕੇ ਤੁਸੀਂ ਟਿੱਪਣੀ ਕਰਦੇ ਸੀ, ਬਾਦਲ ਪਰਿਵਾਰ ਨੇ ਕੇਬਲ ਤੇ ਕਬਜ਼ਾ ਕੀਤਾ ਹੈ, ਪਰ ਅੱਜ ਕੱਲ ਆਮ ਆਦਮੀ ਪਾਰਟੀ ਅ, ਕੇਬਲਾਂ ਤੇ ਕਬਜ਼ਾ ਕਰ ਰਹੀ ਹੈ।
ਮਾਨ ਸਾਹਿਬ, ਕੇਬਲ ਮਾਨ ਸਾਹਿਬ ਕੇਬਲਾਂ ਦਾ ਮਾਮਲਾ ਇੱਕ ਕੇਬਲ ਵਾਲਿਆਂ ਦੇ ਇੱਕ ਪਰਚੇ ਹੋ ਰਹੇ ਨੇ, ਝੂਠੇ ਪਰਚੇ। ਨੇਤਾ ਪਰਚੇ ਦੀ ਗੱਲ ਕਰ ਰਹੇ ਨੇ ਤੇ ਝੂਠੇ ਪਰਚੇ ਕਰਾ ਰਹੇ ਨੇ।
ਅਸੀਂ ਕਬਜ਼ਿਆਂ ਕਰਨ ਵਾਲੇ ਨਹੀਂ ਹੈਗੇ ਜੀ, ਅਸੀਂ ਕਬਜ਼ੇ ਛਡਾਉਣ ਵਾਲੇ ਆ ਜੀ। ਤੁਸੀਂ ਆਪ ਹੀ ਕਹੇ ਬਾਦਲ ਪਰਿਵਾਰ ਨੇ ਕਬਜ਼ਾ ਕੀਤਾ ਹੋਇਆ, ਜਿੱਥੇ ਬੱਸ ਬੱਸਾਂ ਤੇ ਉਹਨਾਂ ਦਾ ਕਬਜ਼ਾ ਸੀ, ਰੇਤਿਆਂ ਤੇ ਉਹਨਾਂ ਦਾ ਕਬਜ਼ਾ ਸੀ, ਠੇਕਿਆਂ ਤੇ ਉਹਨਾਂ ਦਾ ਕਬਜ਼ਾ
ਅ, ਨਹੀਂ, ਪਰ ਅੱਜ ਕੱਲ ਅੱਜ ਕੱਲ੍ਹ।
ਬਸ ਯਾਰ, ਸਾਈਡ ਤੇ।
ਸੀ, ਢਾਬਿਆਂ ਤੇ ਉਹਨਾਂ ਦਾ ਕਬਜ਼ਾ ਸੀ। ਉਹ ਜਿਉਂ-ਜਿਉਂ ਤੁਸੀਂ ਇਹ ਸਮਝ ਲਓ, ਜਿਹੜੇ ਜਿਹੜੇ ਕੰਮ ਵਾਸਤੇ ਅਕਾਲੀ ਦਲ ਪ੍ਰੈਸ ਕਾਨਫਰੰਸ ਕਰੂਗਾ, ਸਮਝ ਲਓ ਉਹ ਉਹਨਾਂ ਦਾ ਕੰਮ ਧੰਦਾ ਜਿਹੜਾ ਦੱਬਿਆ ਹੋਇਆ ਸੀ ਉਹ ਖੋਇਆ ਜਾ ਰਿਹਾ ਤੇ ਆਮ ਲੋਕਾਂ ਨੂੰ ਮਿਲ ਰਿਹਾ।
ਮਾਨ ਸਾਹਿਬ, ਛੋਟੇ ਛੋਟੇ।